ਬਈ ਕੱਲ੍ਹ ਦੀ ਗੱਲ, ਮੇਰੇ ਘਰ ਦੀ ਕਹਿੰਦੀ ਵੀ ਪਤੀ ਪਰਮੇਸ਼ਰ ਜੀ, ਚੂਹੇ ਬਹੁਤ ਪਰੇਸ਼ਾਨ ਕਰਦੇ ਆ, ਇਹਨਾਂ ਦਾ ਕੋਈ ਹੱਲ ਕਰੋ, ਇਹ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਮੈਂ ਕਿਹਾ ਭਗਵਾਨ ਨੇ, ਇਹਨਾਂ ਦਾ ਵੀ ਇਲਾਜ ਕਰ ਦਿੰਨੇ ਆ। ਮੈਂ ਕੀ ਕੀਤਾ, ਕਾਪੀ ਜਿਹੜੀ ਹੁੰਦੀ ਚੂਹਿਆਂ ਵਾਲੀ, ਉਹ ਜਿਹੜੀ ਗੂੰਦ ਜਿਹੀ ਵਾਲੀ ਹੁੰਦੀ ਆ, ਉਹ ਲਿਆ ਕੇ ਮੈਂ ਸਰ੍ਹਾਣੇ ਨਾਲ ਰੱਖ ਕੇ ਥੱਲੇ ਮੰਜੇ ਦੇ ਪਾਵੇ ਕੋਲੇ, ਤੇ ਮੈਂ ਅਰਮਾਨ ਨਾਲ ਪੈ ਗਿਆ। ਮੈਂ ਕਿਹਾ ਲੈ ਭਗਵਾਨ ਨੇ, ਚੂਹਿਆਂ ਦਾ ਇਲਾਜ ਤਾਂ ਹੋਇਆ ਹੀ ਲੈ, ਹੁਣ ਕੀ ਹੋਣਾ ਸੀ। ਚੂਹਾ ਆਇਆ, ਚੂਹਾ ਤਾਂ ਕਾਪੀ 'ਚ ਫਸ ਗਿਆ, ਪਿਛਲੀਆਂ ਲੱਤਾਂ ਫਸ ਗਈਆਂ। ਵੀ ਚੂਹਾ ਸੀ ਤਕੜਾ ਉਹ ਬਾਹਲਾ, ਚੂਹਾ ਕਦੇ ਉਧਰ ਨੂੰ ਖਿੱਚੇ ਆਸ਼ੇ ਟਰੈਕਟਰ ਵਾਂਗੂ, ਕਦੇ ਉਧਰ ਨੂੰ ਖਿੱਚੇ। ਪਰ ਮਾਂ ਦਾ ਪੁੱਤ ਕਿਵੇਂ ਨਾ ਕਿਵੇਂ ਲੱਤਾਂ ਛੁਡਾ ਕੇ ਲੈ ਗਿਆ ਪਿਛਲੀਆਂ। ਤੇ ਭਗਵਾਨ ਕਹਿੰਦੀ ਜੀ ਸਰਦਾਰ ਬਹਾਦਰ, ਆਪਣਾ ਇਹ ਨੁਕਤਾ ਤਾਂ ਮੇਰੇ ਹਿਸਾਬ ਨਾਲ ਫੇਲ ਹੋ ਗਿਆ ਚੂਹਿਆਂ ਵਾਲਾ। ਮੈਂ ਕਿਹਾ ਕੋਈ ਗੱਲ ਹੀ ਨਹੀਂ ਭਗਵਾਨ ਨੇ, ਇਹ ਟੈਨਸ਼ਨ ਵਾਲੀ ਕਿਹੜੀ ਗੱਲ ਆ? ਮੈਂ ਕਿਹਾ ਇੱਕ ਗੱਲ ਆ, ਛੁੱਟ ਕੇ ਤਾਂ ਜਾ ਵੜਿਆ ਚੂਹਾ, ਪਰ ਉਹ ਹੋਰਾਂ ਨਾਲ ਦਿਆਂ ਚੂਹਿਆਂ ਨੂੰ ਜਾ ਕੇ ਦੱਸੂਗਾ ਵੀ ਪਤਾ ਨਹੀਂ ਕੰਜਰ ਦਾ ਕਿਹੋ ਜਿਹਾ ਸਕੰਜਾ ਲਾਈ ਬੈਠਾ ਸੀਗਾ, ਮਸਾਂ ਲੱਤਾਂ ਛੁਡਾ ਕੇ ਆਇਆ ਮੈਂ ਤਾਂ। ਤੇ ਪਰ ਉਦੋਂ ਦਾ ਮੈਂ ਇੱਕ ਗੱਲ ਆ ਵੀ ਉਦੋਂ ਦਾ ਉਹ ਚੂਹਾ ਵੀ ਦੇਖਿਆ ਨਹੀਂ ਆ ਮੁੜ ਕੇ। ਹੋਰ ਤਾਂ ਭਾਵੇਂ ਕੋਈ ਨਵਾਂ ਆ ਜੇ, ਪਰ ਉਹ ਨਹੀਂ ਮਾਂ ਦਾ ਪੁੱਤ ਆਇਆ।